ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਉਮੀਦ ਆ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਕਰ ਰਹੇ ਹਾਂ ਸ਼ੁਰੂ। ਆਪਾਂ ਚੱਲੇ ਹਾਂ ਤੇਲ ਲੈਣ, ਡਰਮ ਭਰਾ ਕੇ ਲਿਆਉਂਦੇ ਹਾਂ। ਤੂੜੀ ਦਾ ਕੰਮ ਨਿਬੜ ਗਿਆ। ਪਿਛਲਾ ਵਲੌਗ ਜਿਹਨੇ ਜਿਹਨੇ ਨਹੀਂ ਦੇਖਿਆ, ਉਹ ਜਾ ਕੇ ਹੁਣੇ ਦੇਖੋ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਆਪਣੇ ਚੈਨਲ ਦੇ ਉੱਤੇ ਪੰਜ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਮਿੱਤਰੋ।
ਨਹੀਂ ਆਪਾਂ ਦਾ ਯਾਰ।
ਹੈ।
ਪੁਰਾਣਾ ਤਾਂ ਨਹੀਂ, ਜਿਹਦਾ ਵਿੱਚ ਨਵਾਂ ਲਿਆਉਣਾ ਹੋਵੇ।
ਨਿੱਕੀ ਚੀਜ਼ ਤੇ ਕੋਈ ਚੁੱਕ ਨਹੀਂ, ਵੱਡੀ ਚੀਜ਼ ਚੁੱਕ ਸਕਦਾ।
ਆਹੋ ਤੇ ਬਾਬੂ
ਨਹੀਂ ਮੜਾ ਜਾਂਦਾ।
ਛੱਡ ਦੋ ਜੀ, ਛੱਡ ਦੋ, ਛੱਡ ਦੋ।
ਡਿੱਗਣਾ ਨਾ ਜਾਵੇ। ਆ ਜਾ।
आपको पता है।
ਨਹੀਂ, ਸੌ ਲੱਗੇ।
ਨਹੀਂ, ਇੱਥੇ ਕਿਸੇ ਨੂੰ ਨਹੀਂ ਪਤਾਗਾ।
ਮੈਨੂੰ ਕੱਲ ਪਤਾ ਗੁਰੂਆ।
ਕੱਲ ਮੈਂ ਆਪ ਵੇਖਿਆ ਯਾਰ।
वो मैं कल को सुन देखा, कूलर रात में क्या हो गई।
ਕਰੋ ਚੈੱਕ ਯਾਰ, ਇਹ 'ਚ ਕਿਹੜੀ ਗੱਲ ਆ।
ਲਓ ਵੀ, ਤੇਲ ਪਾਉਣ ਤੋਂ ਬਾਅਦ ਚੋਂ ਆਪਾਂ ਚੱਲ ਗਏ ਦੁਕਾਨ ਤੇ, ਘਰ ਦਾ ਸਮਾਨ ਲੈਣਾ ਸੀਗਾ। ਦੋ ਸੌ ਲੀਟਰ ਤੇਲ ਲੈ ਲਿਆ। ਉਸ ਤੋਂ ਬਾਅਦ ਸਮਾਨ ਲੈ ਕੇ ਤੇ ਆਪਾਂ ਆ ਗਏ ਫੇਰ ਘਰੇ। ਲੈ ਜਾਏਗਾ? ਭਾਰੀ ਆ, ਭਾਰੀ ਆ।
ਪਾ ਦੇ ਬਸ। ਪਾ ਦੇ।
ਨੇੜੇ ਆ ਜਾ, ਪੂਰੀ ਕਰਕੇ। ਜਸਰਾਜ, ਇੱਧਰ ਆਇਆ ਨੇੜੇ ਇੱਥੇ। ਹੁਣ ਲੱਗੇ ਆਪਾਂ ਡਰਮ ਲਾਉਣ। ਜਸਰਾਜ ਨੂੰ ਲਾਇਆ ਵੀਡੀਓ ਬਣਾਉਣ ਤੇ। ਟਾਇਰ ਰੱਖ ਲਿਆ ਟਰਾਲੀ ਦੇ ਨਾਲ। ਪਰ ਉਹਦਾ ਡਰਮ ਦੋ ਸੌ ਲੀਟਰ ਤੋਂ ਉੱਤੇ ਹੀ ਆ ਤੇਲ ਇਹਦੇ ਵਿੱਚ।
ਹੌਲੀ ਮਾਰੀਦਾ ਤਾਂ ਹੱਥ ਦੇ ਉੱਪਰ ਨਹੀਂ ਵੀ ਲੀਕ ਹੋ ਜਾਂਦੀ।
ਮਫਲਾ ਤੇ ਹਾਂ, ਧੱਕਣ ਬਣਿਆ ਸਾਰੇ ਪੱਤੇ ਰਹਿੰਦੇ, ਸਿੱਧਾ ਬਣਾਇਆ ਖੜੀ।
ਵੀਡੀਓ ਨੂੰ ਲਾਈਕ ਕਰ ਦਿਓ ਮਿੱਤਰੋ। ਮਿਲਦੇ ਹਾਂ ਇੱਕ ਨਵੇਂ ਬਲੌਗ ਦੇ ਵਿੱਚ। ਧੰਨਵਾਦ ਸਾਰਿਆਂ ਦਾ।